ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਦੇ ਮਾਮਲੇ ਤੋਂ। ਕਈ ਪਹਿਲੂਆਂ ਤੋਂ, ਕਈ ਪੱਖਾਂ ਤੋਂ ਦੇਖਿਆ ਜਾ ਸਕਦਾ ਤੇ ਇਹਨਾਂ ਪੱਖਾਂ ਦੇ ਵਿੱਚ ਹੀ ਇੱਕ ਜਿਹੜਾ ਪਹਿਲੂ ਹੈ, ਇੱਕ ਜਿਹੜੀ ਚਰਚਾ ਉਹ ਇਹ ਤੁਰ ਪਈ ਹੈ ਕਿ ਕੀ ਭਾਜਪਾ ਕੋਈ ਨਵਾਂ ਟਰਾਇਲ ਕਰਨ ਜਾ ਰਹੀ ਹੈ ਜੀ?
ਪ੍ਰਵੀਨ ਜੀ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਤੇ ਜਦੋਂ NSA ਲੱਗਦਾ ਤਦ ਕੇਂਦਰ ਤੋਂ ਲੈ ਕੇ ਪੰਜਾਬ ਦੀ ਸੂਬਾ ਸਰਕਾਰ ਤੱਕ ਇਹ ਕਹਿੰਦੀ ਅਸੀਂ ਮਿਲ ਕੇ ਕਾਰਵਾਈ ਕਰ ਰਹੇ ਹਾਂ।
ਜੀ। ਜੀ ਬਿਲਕੁਲ ਬਿਲਕੁਲ,
ਅਸੀਂ ਮਿਲ ਕੇ ਚੱਲ ਰਹੇ ਹਾਂ। ਅਮਿਤ ਸ਼ਾਹ ਦੇ ਬਿਆਨ ਵੀ ਆਉਂਦੇ ਆ, ਪੰਜਾਬ ਦੇ ਮੁੱਖ ਮੰਤਰੀ ਦੇ, ਗ੍ਰਹਿ ਵਿਭਾਗ ਦੇ ਵੀ ਬਿਆਨ ਆਉਂਦੇ ਆ। ਉਹ ਸਾਰੀ ਕਾਰਵਾਈ ਸਭ ਨੇ ਦੇਖੀ ਕਿ ਡਿਬਰੂਗੜ੍ਹ ਜੇਲ੍ਹ ਕਿਵੇਂ ਹੋਇਆ।
ਹੂੰ ਹੂੰ
ਉਸ ਤੋਂ ਬਾਅਦ UAPA ਵੀ ਲੱਗਿਆ ਤੇ NSA ਹਟਾਉਣ ਲਈ ਵੀ ਕਈ ਵਾਰ ਸਵਾਲ ਉੱਠੇ ਤੇ ਉਹ ਬਾਰ-ਬਾਰ ਉਹਦਾ ਵਾਧਾ ਵੀ ਹੁੰਦਾ ਰਿਹਾ।
ਹੂੰ
ਹੁਣ ਪਿਛਲੇ ਦਿਨੀ ਅੰਮ੍ਰਿਤਪਾਲ ਸਿੰਘ ਹੋਰੀ ਅਦਾਲਤ ਦਾ ਰੁਖ ਕਰਦੇ ਨੇ। ਪਹਿਲਾਂ ਸੁਪਰੀਮ ਕੋਰਟ ਕਹਿੰਦੀ ਕਿ ਨਹੀਂ ਹੇਠਲੀ ਅਦਾਲਤ ਜਾਓ, ਉਹ ਹਾਈ ਕੋਰਟ ਆਉਂਦੇ ਨੇ। ਹਾਈ ਕੋਰਟ ਦੇ ਵਿੱਚੋਂ ਪੈਰੋਲ ਦੀ ਅਰਜ਼ੀ ਲਾਉਂਦੇ ਨੇ ਕਿ ਮੈਂ ਬਤੌਰ ਮੈਂਬਰ ਪਾਰਲੀਮੈਂਟ ਚੁਣਿਆ ਹੋਇਆ, ਮੈਂ ਸਹੁੰ ਚੁੱਕੀ ਹੋਈ ਆ, ਮੈਂ ਲੋਕਾਂ ਨੂੰ ਜਵਾਬਦੇਹ ਆ, ਮੇਰਾ ਹੱਕ ਬਣਦਾ, ਮੇਰਾ ਅਧਿਕਾਰ ਬਣਦਾ ਕਿ ਮੈਂ ਸੰਸਦ ਦੇ ਸੈਸ਼ਨ 'ਚ ਸ਼ਿਰਕਤ ਕਰ ਸਕਾਂ, ਹਿੱਸਾ ਲੈ ਸਕਾਂ, ਸੋ ਮੈਨੂੰ ਉਹਦੀ ਮਨਜ਼ੂਰੀ ਦਿੱਤੀ ਜਾਵੇ।
ਹੂੰ ਹੂੰ
ਹੁਣ ਇਸ ਪ੍ਰਕਿਰਿਆ 'ਚ ਅਦਾਲਤ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਪਰੇ ਰੱਖਦਿਆਂ ਪੰਜਾਬ ਸਰਕਾਰ ਨੂੰ ਕਹਿੰਦੇ ਦੱਸੋ ਵੀ ਤੁਹਾਡਾ ਕੀ ਕਹਿਣਾ।
ਜੀ ਜੀ।
ਕਿਉਂਕਿ ਸਹੀ ਮਾਇਨਿਆਂ 'ਚ ਤਾਂ ਇਹ ਹੈ ਕਿ ਜੀ ਕਾਗਜ਼ੀ ਪੱਤਰੀ ਤਾਂ ਸਾਰਾ ਕੁਝ ਕਾਰਵਾਈ ਤਾਂ ਪੰਜਾਬ ਸਰਕਾਰ ਵੱਲੋਂ NSA ਉਹਨਾਂ ਵੱਲੋਂ ਲੱਗਿਆ
ਹੂੰ ਹੂੰ ਹੂੰ
ਤੇ ਪੰਜਾਬ ਸਰਕਾਰ ਅੰਮ੍ਰਿਤਸਰ ਦੇ DC ਔਰ SSP ਦੇ ਹਵਾਲੇ ਨਾਲ ਨਾ ਕਰ ਦਿੰਦੀ ਹੈ ਕਿ ਨਹੀਂ ਜੀ ਪੈਰੋਲ ਨਹੀਂ ਮਿਲ ਸਕਦੀ ਜੀ, ਇਹ ਤਾਂ ਖਤਰਾ ਹੈ ਜੀ। ਮਤਲਬ ਕਿ ਐਡਵੋਕੇਟ ਜਨਰਲ ਤੱਕ ਇਹ ਕਹਿੰਦੇ ਕਿ ਜੀ ਇਹਦੇ ਬਿਆਨ ਦੇ ਤਾਂ ਜੀ ਪੰਜਾਬ 'ਚ ਅੱਗ ਲੱਗ ਜੂਗੀ ਜੀ ਜੇ ਇਹਨੇ ਸੰਸਦ 'ਚ ਬੋਲਤਾ।
ਹੂੰ ਹੂੰ
ਬਈ ਸੰਸਦ ਦੇ ਵਿੱਚ ਮਨਜ਼ੂਰੀ ਲੈ ਕੇ, ਵਿਸ਼ਾ ਦੱਸ ਕੇ, ਸਮਾਂ ਹੱਦ 'ਚ ਰਹਿ ਕੇ ਬੋਲਣਾ ਪੈਂਦਾ ਹੈ ਤੇ ਜੇ ਕਿਸੇ ਦੀ ਗੱਲ ਉਹਨਾਂ ਨੂੰ ਲੱਗਦਾ ਬਾਹਰ ਨਹੀਂ ਜਾਣ ਦੇਣੀ ਤਾਂ ਉਹਦਾ ਮਾਈਕ ਬੰਦ ਹੋ ਜਾਂਦਾ, ਬਹੁਤ ਕੁਛ ਹੈ।
ਹੂੰ
ਤੇ ਦੂਸਰਾ ਅੰਮ੍ਰਿਤਪਾਲ ਦੀ ਧਿਰ ਕਹਿੰਦੀ ਹੈ ਕਿ ਅਸੀਂ ਸਹੁੰ ਚੁੱਕੀ ਹੋਈ ਹੈ, ਹੈਨਾ, ਅਸੀਂ ਉਹ ਸੰਸਦ ਜਾਣਾ ਚਾਹੁੰਦੇ ਹਾਂ, ਰਸੀਦ ਨੂੰ ਮਿਲ ਸਕਦੀ ਹੈ, ਸਾਨੂੰ ਕਿਉਂ ਨਹੀਂ।
ਹੂੰ
ਇਹਦੇ ਹਵਾਲੇ ਨਾਲ ਉਹਨਾਂ ਨੇ ਦੁਬਾਰਾ ਪੈਰੋਲ ਲਈ ਨਵੀਂ ਅਰਜ਼ੀ ਮਤਲਬ ਇਸ ਨੂੰ ਆਧਾਰ ਬਣਾ ਕੇ ਦਾਖਲ ਕਰ ਦਿੱਤੀ।
ਹੂੰ ਜੀ ਜੀ।
ਮਾਣਯੋਗ ਅਦਾਲਤ ਨੇ ਉਹਨਾਂ ਦੇ ਸਵਾਲ ਦੇ ਉੱਤੇ, ਉਹਨਾਂ ਦੇ ਵਕੀਲ ਦੀ ਪਟੀਸ਼ਨ ਦੇ ਉੱਤੇ ਪੰਜਾਬ ਸਰਕਾਰ ਨੂੰ ਪੁੱਛ ਲਿਆ ਵੀ ਕਿ ਤੁਸੀਂ DC ਤੇ SSP ਦੇ ਕਹਿਣ ਤੇ ਰੱਦ ਤਾਂ ਕਰਤੀ ਪੈਰੋਲ, ਤੁਸੀਂ ਅਰਜ਼ੀ ਰੱਦ ਤਾਂ ਕਰਤੀ, ਪਰ ਉਹਦਾ ਆਧਾਰ ਕੀ ਹੈ, ਤੁਹਾਡੇ ਕੋਲ ਤੱਥ ਕੀ ਹੈ, ਤੁਸੀਂ ਕਿਸ ਆਧਾਰ ਤੇ ਕਰ ਰਹੇ ਹੋ?
ਹੂੰ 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 ਹੂੰ
ਹੁਣ ਇਹ ਅਜੇ ਪ੍ਰਕਿਰਿਆ ਚੱਲ ਰਹੀ ਹੈ ਕਿ ਇਹਦੇ ਵਿਚਾਲੇ ਅਚਾਨਕ ਰਵਨੀਤ ਬਿੱਟੂ ਪ੍ਰਗਟ ਹੁੰਦੇ ਨੇ।
ਸਹੀ ਹੈ, ਬਿਲਕੁਲ।
ਰਵਨੀਤ ਬਿੱਟੂ ਕਹਿੰਦੇ ਵੀ ਕੋਈ ਇਤਰਾਜ਼ ਨਹੀਂ ਜੀ, ਉਹ ਮੈਂਬਰ ਪਾਰਲੀਮੈਂਟ ਹੈ ਜੀ, ਉਹ ਲੋਕਾਂ ਲਈ ਜਵਾਬਦੇਹ ਹੈ ਜੀ, ਉਸ ਨੂੰ ਪੈਰੋਲ ਮਿਲਣੀ ਚਾਹੀਦੀ ਹੈ ਜੀ, ਉਹਦਾ ਅਧਿਕਾਰ ਬਣਦਾ ਜੀ, ਮੈਂ ਤਾਂ ਇਹਦੀ ਪੈਰਵੀ ਕਰਦਾ ਜੀ, ਪੰਜਾਬ ਸਰਕਾਰ ਨੂੰ ਪੈਰੋਲ ਦੇਣੀ ਚਾਹੀਦੀ ਹੈ ਜੀ, ਇਹ ਤਾਂ ਪੰਜਾਬ ਸਰਕਾਰ ਨੇ ਰੋਕ ਲਾਈ ਹੋਈ ਹੈ।
ਹੂੰ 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 ਹੂੰ
ਹੁਣ ਇਹ ਰਵਨੀਤ ਬਿੱਟੂ ਬੋਲ ਰਿਹਾ ਕਿ ਭਾਜਪਾ ਦਾ ਮੰਤਰੀ ਬੋਲ ਰਿਹਾ ਕਿ ਭਾਰਤੀ ਜਨਤਾ ਪਾਰਟੀ ਬੋਲ ਰਹੀ ਹੈ, ਕਿ ਉਹਨਾਂ ਦਾ ਹਾਈ ਕਮਾਂਡ ਬੋਲ ਰਿਹਾ, ਬੋਲ ਕੌਣ ਰਿਹਾ?
ਸਹੀ ਹੈ।
ਸਵਾਲ।
ਹੂੰ
ਜੇ ਤਾਂ ਰਵਨੀਤ ਬਿੱਟੂ ਦੀ ਨਿੱਜੀ ਰਾਏ ਹੈ, ਹੈਨਾ, ਫਿਰ ਉਸ ਦੇ ਨਾਲ ਉਹਦੀ ਹਾਈ ਕਮਾਂਡ ਸਹਿਮਤ ਹੈ ਕਿ ਨਹੀਂ ਹੈ?
ਹੂੰ ਹੂੰ
ਜੇ ਇਹ ਹਾਈ ਕਮਾਂਡ ਦੀ ਰਾਏ ਹੈ ਤਾਂ ਕੀ ਜਿਹੜੀ 2 ਦਿਨ ਪਹਿਲਾਂ ਅਕਾਲੀ ਭਾਜਪਾ ਗੱਠਜੋੜ ਦੀ ਚਰਚਾ ਤੁਰੀ ਹੈ, ਉਸ ਦੇ ਪੈਰਲਲ ਅਜੇ ਵੀ ਕੋਈ ਨਵਾਂ ਟੈਸਟ ਕਰਕੇ ਦੇਖਣਾ ਚਾਹੁੰਦੀ ਹੈ ਭਾਜਪਾ?
ਹੂੰ ਹੂੰ ਹੂੰ
ਕੀ ਉਸ ਨੂੰ ਸੱਚਮੁੱਚ ਅੰਮ੍ਰਿਤਪਾਲ ਦੇ ਅਧਿਕਾਰਾਂ ਦਾ, ਇੱਕ ਚੁਣੇ ਨੁਮਾਇੰਦੇ ਦੇ ਅਧਿਕਾਰਾਂ ਦਾ ਫਿਕਰ ਹੈ?
ਹੂੰ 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 ਸਹੀ ਹੈ।
ਉਹਨਾਂ ਨੂੰ ਖਡੂਰ ਸਾਹਿਬ ਹਲਕੇ ਦੇ ਵੋਟਰਾਂ ਦਾ ਫਿਕਰ ਹੈ?
ਹੂੰ ਹੂੰ
ਉਹਨਾਂ ਨੂੰ ਬਣਦੀ ਜਿਹੜੀ ਗ੍ਰਾਂਟ 10-10 ਕਰੋੜ ਸਾਲ ਦੀ ਮਿਲਣੀ ਹੁੰਦੀ ਹੈ, ਉਹਦਾ ਫਿਕਰ ਹੈ? ਕਿਸ ਗੱਲ ਦਾ ਫਿਕਰ ਹੈ? ਜਾਂ ਉਹਨਾਂ ਨੂੰ ਪੰਜਾਬ ਦੇ ਵਿੱਚ ਆਪਣਾ ਵੋਟ ਬੈਂਕ ਇਕੱਠਾ ਕਰਕੇ ਦੂਆ ਵੋਟ ਬੈਂਕ ਖਿਲਾਰਨ ਦੀ ਰਾਜਨੀਤੀ ਵਾਲਾ ਪੈਂਤੜਾ ਹੈ?
ਜੀ। ਹੂੰ ਹੂੰ
ਇੱਕ ਪਾਸੇ ਤਾਂ ਇੰਜ ਲੱਗਦਾ ਕਿ ਜਿਵੇਂ ਬੀਜੇਪੀ ਦੀ ਇੱਛਾ ਹੋਵੇ ਕਿ ਜੇ ਅੰਮ੍ਰਿਤਪਾਲ ਵਾਲਾ ਅਕਾਲੀ ਦਲ ਹੋਰ ਉੱਭਰਦਾ ਤਾਂ ਪੰਥਕ ਵੋਟ ਹੋਰ ਵੰਡੀ ਜਾਂਦੀ ਹੈ, ਸ਼ਾਇਦ ਸਾਡਾ ਰਾਹ ਹੋਰ ਆਸਾਨ ਹੋ ਜਾਵੇ।
ਹੂੰ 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 ਹੂੰ
ਕੀ ਉਹ ਇਸ ਪਿੱਚ ਤੇ ਖੇਡਣਾ ਚਾਹੁੰਦੀ ਹੈ?
ਸਹੀ।
ਕੀ ਉਹ ਪੰਜਾਬ ਪ੍ਰਤੀ ਜਿਹੜਾ ਆਪਾਂ ਲਗਾਤਾਰ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਉਹਦਾ ਰੁਖ ਬਦਲ ਰਿਹਾ, ਕੀ ਉਸ ਰੁਖ ਚੋਂ ਬਦਲਿਆ ਰੁਖ ਹੈ?
ਹੂੰ
ਕੀ ਇਹ ਨਰਮੀ ਵਾਲਾ ਪੰਜਾਬ ਪ੍ਰਤੀ ਹੈ ਜਾਂ ਇਹ ਅਕਾਲੀ ਬੀਜੇਪੀ ਗੱਠਜੋੜ ਤੋਂ ਪਹਿਲਾਂ ਇੱਕ ਨਵਾਂ ਟਰਾਇਲ ਹੈ ਹੋਰ, ਕਿ ਅਜੇ ਇੱਕ ਵਾਰ ਹੋਰ ਟੈਸਟ ਕਰਕੇ ਦੇਖ ਲਈਏ? ਕਦੇ ਅਸੀਂ ਢੀਂਡਸਿਆਂ ਨੂੰ ਟੈਸਟ ਕਰਕੇ ਦੇਖ ਲਿਆ, ਕਦੇ ਅਸੀਂ ਪੁਨਰ ਸੁਰਜੀਤ ਅਕਾਲੀ ਦਲ ਨੂੰ ਟੈਸਟ ਕਰਕੇ ਦੇਖ ਲਿਆ, ਹੁਣ ਅੰਮ੍ਰਿਤਪਾਲ ਦੇ ਦਲ ਨੂੰ ਇੱਕ ਵਾਰ ਨਵੇਂ ਸਿਰੋਂ ਟੈਸਟ ਕਰਕੇ ਦੇਖ ਲਈਏ, ਕੀ ਉਹ ਪ੍ਰਕਿਰਿਆ?
ਸਹੀ ਸਹੀ। ਹੂੰ
ਸੋ ਜਾਂ ਮਤਲਬ ਕਿ ਅੰਮ੍ਰਿਤਪਾਲ ਤੇ ਉਹਦੀ ਧਿਰ ਦੇ ਉੱਤੇ ਇਹ ਅਹਿਸਾਨ ਜਤਾ ਕੇ ਉਹਨਾਂ ਨੂੰ ਸਰਕਾਰੀ ਤੰਤਰ ਜੰਤਰ ਚ ਵਰਤਣ ਦੀ ਪ੍ਰਕਿਰਿਆ ਵੱਲ ਵਧ ਰਹੀ ਹੈ ਭਾਜਪਾ?
ਹੂੰ
ਕਿਹੜੇ ਤਰੀਕੇ ਨਾਲ ਜਾਣਾ ਚਾਹੁੰਦੀ ਹੈ ਪੰਜਾਬ 'ਚ?
ਹੂੰ
ਕਿਉਂਕਿ ਉਹਦਾ ਕੋਈ ਵੀ ਫੈਸਲਾ, ਕੋਈ ਵੀ ਦਿਸ਼ਾ ਲੋਕਾਂ ਨੂੰ ਸ਼ੱਕੀ ਬਣਾਉਂਦੀ ਹੈ ਕਿ ਇਹਦੇ ਪਿੱਛੇ ਇਹਨਾਂ ਦੀ ਕੋਈ ਮਨਸ਼ਾ ਹੁੰਦੀ ਹੈ, ਉਹ ਤੋਂ ਬਿਨਾਂ ਮਨਸ਼ਾ ਤੋਂ ਇਹ ਕੰਮ ਨਹੀਂ ਕਰਦੇ।
ਹੂੰ ਹੂੰ
ਸੋ ਬਿੱਟੂ ਕਿਸ ਮਨਸ਼ਾ ਨਾਲ ਬੋਲ ਰਿਹਾ? ਉਹ ਆਪਣੀ ਮਨਸ਼ਾ ਨਾਲ ਬੋਲ ਰਿਹਾ ਕਿ ਆਪਣੀ ਪਾਰਟੀ ਦੀ ਮਨਸ਼ਾ ਨਾਲ ਬੋਲ ਰਿਹਾ?
ਸਹੀ। ਹੂੰ
ਉਹਦੇ ਵਿੱਚ ਪੰਜਾਬ ਪ੍ਰਤੀ ਉਹਨਾਂ ਦੀ ਮਨਸ਼ਾ ਕੀ ਹੈ, ਪੰਜਾਬ ਵਾਸੀਆਂ ਪ੍ਰਤੀ ਮਨਸ਼ਾ ਕੀ ਹੈ, ਅਜੇ ਸਮਝਣਾ ਬਾਕੀ ਹੈ। ਅਜੇ ਉਹਨਾਂ ਨੇ ਇੱਕ ਮੈਨੂੰ ਲੱਗਦਾ ਨਵਾਂ ਦਾਅ ਖੇਡਿਆ, ਜਦੋਂ ਕਿ ਸਾਰਿਆਂ ਨੂੰ ਪਤਾ ਕਿ ਤੁਹਾਡੇ ਕਹੇ ਤੇ ਹੀ ਪੈਰੋਲ ਮਿਲਣੀ ਹੈ, ਤੁਹਾਡੇ ਕਹੇ ਤੇ ਹੀ ਐਨਐਸਏ ਹਟਣਾ ਹੈ, ਪੰਜਾਬ ਸਰਕਾਰ ਤੁਹਾਡੇ ਕਹੇ ਤੇ ਹੀ ਚੱਲਦੀ ਹੈ।
ਹੂੰ ਕਹੇ ਤੇ ਹੀ ਸਹੀ ਸਹੀ ਸਹੀ।
ਇੱਧਰ ਮੀਡੀਆ 'ਚ ਬੋਲਣ ਦੀ ਬਜਾਏ ਸਰਕਾਰ ਨੂੰ ਕਹਿ ਲਓ।
ਹੂੰ ਸਹੀ, ਬਿਲਕੁਲ।
ਇਸ ਲਈ ਇਹ ਕਾਫੀ ਪਹਿਲੂ ਖੜੇ ਹੋ ਗਏ ਬਿੱਟੂ ਦੇ ਇਸ ਬੋਲਾਂ ਨਾਲ ਕਿ ਕਿਹੜਾ ਨਵਾਂ ਟ੍ਰਾਇਲ ਕਰਕੇ ਦੇਖ ਰਹੀ ਹੈ ਭਾਜਪਾ ਪੰਜਾਬ 'ਚ।
ਹੂੰ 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 ਜੀ, ਬਿਲਕੁਲ ਬਿਲਕੁਲ ਸਹੀ ਸ਼ਰਮਾ ਜੀ, ਤੁਹਾਡੀ ਗੱਲ ਬਹੁਤ ਵਾਜਬ ਦਲੀਲਾਂ ਦੇ ਨਾਲ ਤੁਸੀਂ ਇਹਨੂੰ ਘੋਖ ਪੜਤਾਲ ਕੀਤੀ ਹੈ। ਤੇ ਜਿਸ ਪਾਰਟੀ ਦੀ ਬੁਨਿਆਦ ਹੀ ਇਸ ਗੱਲ ਤੇ ਖੜੀ ਹੋਵੇ ਕਿ ਅਸੀਂ ਇਹਨਾਂ ਚੀਜ਼ਾਂ ਦਾ ਵਿਰੋਧ ਕਰਨਾ ਹੈ ਔਰ ਉਸ ਵਿਰੋਧ ਦੇ ਵਿੱਚੋਂ ਹੀ ਸਿਆਸਤ ਉਹਨਾਂ ਦੀ ਉਪਜੀ ਹੋਵੇ, ਉਹ ਸਿਆਸਤ ਦਾ ਨੈਰੇਟਿਵ ਚੱਲਦਾ ਹੋਵੇ, ਤੇ ਜਦੋਂ ਉਹ ਪਰਸਪਰ ਇੱਕ ਆਪਾ ਵਿਰੋਧੀ ਸਟੈਂਡ ਲੈਂਦੇ ਤੇ ਫਿਰ ਉਹ ਕਈ ਚੀਜ਼ਾਂ ਪਹਿਲੂਆਂ ਤੋਂ ਦੇਖਣੀਆਂ ਪੈਂਦੀਆਂ ਨੇ, ਕਈ ਪਹਿਲੂਆਂ ਤੋਂ ਕਿ ਕੀ ਨਵੇਂ ਟੈਸਟ ਨੇ, ਕੀ ਨਵੇਂ ਫਾਰਮੂਲੇ ਨੇ, ਕਿਹੜੀਆਂ ਚੀਜ਼ਾਂ ਤੇ ਕੰਮ ਹੋ ਰਿਹਾ।